ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਇੱਕ ਰਾਧਿਕਾ ਨਾਮ ਦੀ ਕੁੜੀ ਦੀ ਕਹਾਣੀ ਆ। ਰਾਧਿਕਾ ਆਪਣੇ ਮੰਮੀ ਪਾਪਾ ਦੀ ਇਕਲੌਤੀ ਬੇਟੀ ਸੀ। ਉਹਦੇ ਪਾਪਾ ਇੱਕ ਸਰਕਾਰੀ ਟੀਚਰ ਸੀ। ਉਹਨਾਂ ਨੇ ਆਪਣੀ ਬੇਟੀ ਨੂੰ ਵਧੀਆ ਪੜ੍ਹਾਇਆ ਲਿਖਾਇਆ ਤੇ ਉਹਨੂੰ ਟੀਚਿੰਗ ਦਾ ਡਿਪਲੋਮਾ ਕਰਵਾਇਆ। ਰਾਧਿਕਾ ਇੰਨੀ ਮਿਹਨਤੀ ਸੀ ਕਿ ਡਿਪਲੋਮਾ ਕਰਦੇ ਹੀ ਜਦੋਂ ਵੈਕੈਂਸੀਜ਼ ਆਊਟ ਹੋਈਆਂ ਤਾਂ ਉਹਨੇ ਅਪਲਾਈ ਕੀਤਾ ਤੇ ਟੈਸਟ ਕਲੀਅਰ ਕਰਕੇ ਉਹਨੂੰ ਵੀ ਇੱਕ ਟੀਚਰ ਦੀ ਜੋਬ ਮਿਲ ਗਈ। ਟੀਚਰ ਦੀ ਜੋਬ ਮਿਲੀ ਤੇ ਉਹਦੇ ਪਾਪਾ ਨੇ ਇੱਕ ਵਧੀਆ ਮੁੰਡਾ ਵੇਖ ਕੇ ਉਹਦਾ ਰਿਸ਼ਤਾ ਕਰ ਦਿੱਤਾ। ਮੁੰਡੇ ਦਾ ਨਾਂ ਰਮੇਸ਼। ਮੁੰਡਾ ਵੀ ਟੀਚਰ ਸੀ, ਉਹ ਵੀ ਸਰਕਾਰੀ ਅਧਿਆਪਕ ਸੀ, ਪਰ ਨਾਲ ਨਾਲ ਉਹ PCS ਦੀ ਤਿਆਰੀ ਕਰ ਰਿਹਾ ਸੀ। ਵਿਆਹ ਨੂੰ ਥੋੜ੍ਹਾ ਸਮਾਂ ਲੰਘਿਆ ਤੇ ਰਮੇਸ਼ ਨੇ PCS ਦਾ ਟੈਸਟ ਦਿੱਤਾ ਤੇ ਉਹਦਾ ਟੈਸਟ ਕਲੀਅਰ ਹੋ ਗਿਆ। ਦੋਨਾਂ ਦੀ ਜ਼ਿੰਦਗੀ ਵਧੀਆ ਲੰਘ ਰਹੀ ਸੀ। PCS clear ਕਰਨ ਤੋਂ ਬਾਅਦ ਰਮੇਸ਼ ਆ ਜਿਹੜਾ ਵੱਡਾ ਅਧਿਕਾਰੀ ਬਣ ਜਾਂਦਾ ਤੇ ਉਹਦੀ ਬਦਲੀ ਆ ਜਿਹੜੀ ਲਖਨਊ ਦੀ ਹੋ ਜਾਂਦੀ ਆ। ਲਖਨਊ ਦੇ ਵਿੱਚ ਜਾਂਦੇ ਆ ਦੋਨੋਂ ਤੇ ਜਿਹੜੀ ਉਹਦੀ ਪਤਨੀ ਹੁੰਦੀ ਆ ਉਹ ਕਹਿੰਦੀ ਆ ਕਿ ਮੇਰੀ ਵੀ ਟਰਾਂਸਫਰ ਕਰਵਾ ਦਿਓ, ਵੀ ਮੈਂ ਵੀ ਇੱਥੇ ਜੋਬ ਕਰ ਲੂੰਗੀ। ਪਰ ਰਮੇਸ਼ ਆਪਣੀ ਪਤਨੀ ਰਾਧਿਕਾ ਨੂੰ ਕਹਿੰਦਾ ਕਿ ਤੈਨੂੰ ਹੁਣ ਨੌਕਰੀ ਕਰਨ ਦੀ ਕੋਈ ਲੋੜ ਨਹੀਂ, ਵੀ ਜਦੋਂ ਮੈਂ ਹੁਣ ਵਧੀਆ ਕਮਾਉਣਾ, ਬਹੁਤ ਪੈਸਾ ਕਮਾਉਣਾ, ਵੀ ਜਦੋਂ ਮੈਂ ਨੌਕਰੀ ਤੋਂ ਆਊਂਗਾ ਤੂੰ ਘਰ ਸੰਭਾਲੇਂਗੀ, ਮੈਂ ਆਊਂਗਾ ਹਨਾ, ਤੇ ਤੂੰ ਮੇਰੇ ਲਈ ਪਾਣੀ ਲੈ ਕੇ ਆਵੇਂਗੀ, ਮੇਰੇ ਕੋਲ ਬੈਠੇਂਗੀ, ਮੇਰਾ ਖਿਆਲ ਰੱਖੇਂਗੀ। ਵੀ ਜਦੋਂ ਆਪਾਂ ਦੋਨੋਂ ਨੌਕਰੀ ਕਰਾਂਗੇ ਤਾਂ ਆਪਾਂ ਦੋਨੋਂ ਥੱਕੇ ਟੁੱਟੇ ਆਇਆ ਕਰਾਂਗੇ, ਵੀ ਆਪਾਂ ਇੱਕ ਦੂਜੇ ਦਾ ਖਿਆਲ ਕਿਵੇਂ ਰੱਖਾਂਗੇ, ਵੀ ਪੈਸਾ ਆਪਣੇ ਕੋਲੇ ਵਾਧੂ ਆ, ਵੀ ਮੈਂ ਇੰਨਾ ਕਮਾ ਲੂੰਗਾ ਕਿ ਤੈਨੂੰ ਲੋੜ ਹੀ ਨਹੀਂ ਪੈਣੀ ਕੋਈ ਕੰਮ ਕਰਨ ਦੀ। ਰਾਧਿਕਾ ਕਹਿੰਦੀ, ਦੇਖੋ ਰਮੇਸ਼, ਗੱਲ ਪੈਸੇ ਦੀ ਨਹੀਂ, ਗੱਲ ਤਾਂ ਮੇਰੀ ਰੈਪੂਟੇਸ਼ਨ ਦੀ ਆ ਹਨਾ, ਵੀ ਮੈਂ ਇੰਨੀ ਪੜ੍ਹੀ ਲਿਖੀ ਆ, ਪੜ੍ਹਾਈ ਕਾਹਦੇ ਲਈ ਕੀਤੀ ਆ, ਵੀ ਜੇ ਮੈਂ ਘਰੇ ਰਹਿ ਗਈ, ਘਰੇ ਰਹਿ ਕੇ ਇੱਕ ਔਰਤ ਆ ਜਿਹੜੀ ਉਹ ਆਲਸੀ ਹੋ ਜਾਂਦੀ ਆ, ਵੀ ਮੈਂ ਜੋਬ ਤੇ ਜਾਊਂਗੀ, ਵਧੀਆ ਤਿਆਰ ਹੋਊਂਗੀ, ਟਾਈਮ ਤੇ ਤਿਆਰ ਹੋ ਕੇ ਜਾਊਂਗੀ ਤੇ ਮੈਂ ਐਕਟਿਵ ਰਹੂੰਗੀ। ਪਰ ਰਮੇਸ਼ ਆ ਉਹਨੂੰ ਨੌਕਰੀ ਛੱਡਣ ਦਾ ਦਬਾਅ ਪਾਉਂਦਾ। ਦੋਨਾਂ ਦੇ ਵਿੱਚ ਜਿਹੜੀ ਥੋੜ੍ਹੀ ਜਿਹੀ ਲੜਾਈ ਹੋ ਜਾਂਦੀ ਆ, ਗੁੱਸਾ ਗਿਲਾ ਹੋ ਜਾਂਦਾ। ਗੁੱਸਾ ਗਿਲਾ ਜਿਹੜਾ ਉਹ ਇੱਕ ਹਫ਼ਤੇ ਤੱਕ ਚੱਲਦਾ। ਰਮੇਸ਼ ਜਿੱਦ ਤੇ ਅੜਿਆ ਸੀ ਕਿ ਰਾਧਿਕਾ ਜਿਹੜੀ ਨੌਕਰੀ ਛੱਡ ਦੇਵੇ, ਪਰ ਰਾਧਿਕਾ ਕਹਿੰਦੀ ਸੀ ਮੈਂ ਨੌਕਰੀ ਨਹੀਂ ਛੱਡਣੀ। ਜਦੋਂ ਉਹਨਾਂ ਦੇ ਵਿੱਚ ਗੁੱਸਾ ਥੋੜ੍ਹਾ ਵੱਧ ਰਿਹਾ ਸੀ ਤਾਂ ਰਾਧਿਕਾ ਨੇ ਆਪਣੇ ਮੰਮੀ ਪਾਪਾ ਨੂੰ ਫੋਨ ਕੀਤਾ ਕਿ ਰਮੇਸ਼ ਮੈਨੂੰ ਨੌਕਰੀ ਛੱਡਣ ਲਈ ਕਹਿ ਰਿਹਾ। ਚਲੋ ਉਹਦੇ ਮੰਮੀ ਪਾਪਾ ਜਾਂਦੇ ਆ, ਉਹ ਰਮੇਸ਼ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਆ ਤੇ ਰਾਧਿਕਾ ਦੇ ਪਾਪਾ ਕਹਿੰਦੇ ਆ ਵੀ ਪੁੱਤ, ਮੇਰੀ ਧੀ ਨੇ ਬਹੁਤ ਮਿਹਨਤ ਕਰਕੇ ਨੌਕਰੀ ਲਈ ਆ ਹਨਾ, ਵੀ ਮੇਰਾ ਵੀ ਸੁਪਨਾ ਸੀ ਵੀ ਮੇਰੀ ਧੀ ਟੀਚਰ ਬਣੇ, ਵੀ ਜੇ ਮੰਨ ਲਓ ਨੌਕਰੀ ਕਰ ਲੂਗੀ ਤੈਨੂੰ ਕੀ ਇਤਰਾਜ਼ ਆ? ਤਾਂ ਉਹ ਕਹਿੰਦਾ ਵੀ ਪਾਪਾ, ਇਹਦੇ ਨਾਲ ਮੇਰੀ ਰੈਪੂਟੇਸ਼ਨ ਦਾ ਵੀ ਫਰਕ ਪੈਂਦਾ, ਵੀ ਮੈਂ PCS ਅਧਿਕਾਰੀ ਆ ਹੁਣ ਤੇ ਵੀ ਮੇਰੀ ਪਤਨੀ ਇੱਕ ਸਿੰਪਲ ਪ੍ਰਾਇਮਰੀ ਟੀਚਰ, ਵੀ ਮੈਨੂੰ ਇਹ ਗੱਲ ਪਸੰਦ ਨਹੀਂ। ਵੈਸੇ ਵੀ ਮੇਰਾ ਖਿਆਲ ਰੱਖੇ, ਇਹ ਘਰ ਦੇ ਵਿੱਚ ਰਵੇ, ਇਹਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਊਗੀ।
ਜਦੋਂ ਉਹ ਕੋਸ਼ਿਸ਼ ਕਰਦੇ ਆ ਉਹਨੂੰ ਮਨਾਉਣ ਦੀ ਤੇ ਨਹੀਂ ਮੰਨਦਾ, ਫਿਰ ਉਹ ਆਪਣੀ ਧੀ ਰਾਧਿਕਾ ਨੂੰ ਸਮਝਾਉਂਦੇ ਆ ਕਿ ਦੇਖ ਪੁੱਤ, ਹੁਣ ਤੇਰਾ ਰਮੇਸ਼ ਨਾਲ ਵਿਆਹ ਹੋ ਗਿਆ ਹਨਾ, ਵੀ ਜ਼ਿੰਦਗੀ ਤੁਸੀਂ ਕੱਢਣੀ ਆ, ਤੈਨੂੰ ਪੈਸੇ ਵੱਲੋਂ ਜਦੋਂ ਕੋਈ ਔਖ ਨਹੀਂ ਆਉਣ ਦਿੰਦਾ, ਵੀ ਐਂ ਫਿਰ ਫਾਲਤੂ ਦੀ ਲੜਾਈ ਕਰਕੇ ਕਿਉਂ ਆਪਦੀ ਜ਼ਿੰਦਗੀ ਹੈ ਜਿਹੜੀ ਹਨਾ ਤਣਾਅ ਭਰਪੂਰ ਕਰ ਰਹੇ ਹੋ, ਵੀ ਤੁਸੀਂ ਜਿੱਦ ਨਾ ਕਰੋ, ਚੱਲ ਕੋਈ ਨਾ ਤੁਸੀਂ ਨੌਕਰੀ ਛੱਡ ਦਿਓ। ਚੱਲ ਰਾਧਿਕਾ ਜਿਹੜੀ ਉਹਨੂੰ ਝੁਕਣਾ ਪੈਂਦਾ ਰਮੇਸ਼ ਦੀ ਜਿੱਦ ਅੱਗੇ ਤੇ ਉਹ ਨੌਕਰੀ ਹੈ ਜਿਹੜੀ ਛੱਡ ਦਿੰਦੀ ਆ। ਉਹ ਘਰੇ ਰਹਿੰਦੀ ਆ ਤੇ ਘਰੇ ਰਹਿੰਦੀ ਆ, ਜਦੋਂ ਵੀ ਰਮੇਸ਼ ਆਉਂਦਾ ਉਹਦਾ ਖਿਆਲ ਰੱਖਦੀ ਆ, ਜਿਵੇਂ ਉਹ ਚਾਹੁੰਦਾ ਸੀ ਉਵੇਂ ਹੀ ਕਰਦੀ ਆ ਹਨਾ। ਇਸੇ ਤਰ੍ਹਾਂ ਹਨਾ ਦੋਨਾਂ ਦੀ ਜ਼ਿੰਦਗੀ ਲੰਘਦੀ ਰਹਿੰਦੀ ਆ। ਜਦੋਂ ਵੀ ਰਮੇਸ਼ ਘਰ ਹੁੰਦਾ, ਕਦੇ ਉਹ ਕਿਸੇ ਮਾਲ ਚਲੇ ਜਾਂਦੇ ਆ, ਕਦੇ ਫਿਲਮ ਦੇਖਣ ਚਲੇ ਜਾਂਦੇ ਆ। ਇਸ ਤਰ੍ਹਾਂ ਉਹ ਆਪਣੀ ਜ਼ਿੰਦਗੀ ਇੰਜੋਏ ਕਰਦੇ ਆ। ਪਰ ਰਾਧਿਕਾ ਨੂੰ ਨਹੀਂ ਪਤਾ ਸੀ ਕਿ ਇਸ ਤੋਂ ਅੱਗੇ ਉਹਦੀ ਜ਼ਿੰਦਗੀ ਦੇ ਵਿੱਚ ਕੀ ਹੋਣ ਵਾਲਾ। ਜ਼ਿੰਦਗੀ ਦੇ 2 ਸਾਲ ਕਿਵੇਂ ਲੰਘ ਗਏ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਰਾਧਿਕਾ ਇੱਕ ਬੇਟੀ ਦੀ ਮਾਂ ਬਣ ਜਾਂਦੀ ਆ। ਜਦੋਂ ਉਹਦੀ ਬੱਚੀ 2 ਕੁ ਮਹੀਨਿਆਂ ਦੀ ਹੁੰਦੀ ਆ ਤਾਂ ਉਹ ਉਸ ਨੂੰ ਇੱਕ ਮਾਲ ਦੇ ਵਿੱਚ ਲੈ ਕੇ ਜਾਂਦੇ ਆ, ਬੱਚਿਆਂ ਦੇ ਕੱਪੜੇ ਖਰੀਦਣ ਜਾਂਦੇ ਆ। ਉਸ ਤੋਂ ਬਾਅਦ ਜਿਹੜੀ ਉਸ ਮਾਲ ਦੀ ਕੁੜੀ ਹੁੰਦੀ ਆ, ਮੈਨੇਜਰ ਕੁੜੀ, ਉਹ ਨਾ ਵਾਰ-ਵਾਰ ਰਮੇਸ਼ ਨੂੰ ਫੋਨ ਕਰਦੀ ਆ ਕਿ ਬੱਚਿਆਂ ਦੀ ਨਵੀਂ ਕਲੈਕਸ਼ਨ ਆਈ ਆ, ਤੁਸੀਂ ਕਦੋਂ ਆਉਂਗੇ? ਤੇ ਰਮੇਸ਼ ਵੀ ਵਾਰ-ਵਾਰ ਹਨਾ ਆਪਣੀ ਬੇਟੀ ਵਾਸਤੇ ਉੱਥੇ ਕੱਪੜੇ ਲੈਣ ਚਲਿਆ ਜਾਂਦਾ। ਇਸੇ ਤਰ੍ਹਾਂ ਉਹ ਕੁੜੀ ਆ ਜਿਹੜੀ ਉਹ ਫੋਨ ਕਰਦੀ ਰਹਿੰਦੀ ਆ, ਜ਼ਿਆਦਾ ਫੋਨ ਕਰਦੀ ਰਹਿੰਦੀ ਆ। ਰਾਧਿਕਾ ਆਪਣੀ ਬੱਚੀ ਦੇ ਵਿੱਚ ਬਿਜੀ ਹੋ ਜਾਂਦੀ ਆ ਹਨਾ, ਰਮੇਸ਼ ਦਾ ਇੰਨਾ ਉਹ ਤੋਂ ਖਿਆਲ ਨਹੀਂ ਰੱਖਿਆ ਜਾਂਦਾ। ਤੇ ਰਮੇਸ਼ ਆ ਜਿਹੜਾ ਉਹ ਜਿਹੜੀ ਉਹ ਮਾਲ ਦੀ ਮੈਨੇਜਰ ਕੁੜੀ ਹੁੰਦੀ ਆ ਉਹਦੇ ਨਜ਼ਦੀਕ ਚਲਾ ਜਾਂਦਾ। ਉਹ ਕੁੜੀ ਵੀ ਉਹਨੂੰ ਵਾਰ-ਵਾਰ ਫੋਨ ਕਰਦੀ ਰਹਿੰਦੀ ਆ। ਦੋਨਾਂ ਦੇ ਵਿੱਚ ਨਜ਼ਦੀਕੀਆਂ ਵੱਧ ਜਾਂਦੀਆਂ ਨੇ ਤੇ ਹੌਲੀ-ਹੌਲੀ ਜਿਹੜਾ ਰਮੇਸ਼ ਆ ਉਹਦਾ ਝੁਕਾਅ ਆਪਣੀ ਪਤਨੀ ਰਾਧਿਕਾ ਵੱਲੋਂ ਘੱਟ ਜਾਂਦਾ। ਰਾਧਿਕਾ ਇੱਕ ਦਿਨ ਸੋਚਦੀ ਆ ਕਿ ਰਮੇਸ਼ ਹੁਣ ਮੇਰੇ ਕੋਲ ਬਹਿੰਦਾ ਹਨਾ, ਮੇਰੇ ਨਾਲ ਇੰਨੀ ਗੱਲ ਨਹੀਂ ਕਰਦਾ, ਵੀ ਫੋਨ ਤੇ ਹੀ ਲੱਗਿਆ ਰਹਿੰਦਾ, ਵੀ ਇੱਕ ਪਾਸੇ ਤਾਂ ਇਹ ਮੈਨੂੰ ਪਹਿਲਾਂ ਤਾਂ ਕਹਿੰਦਾ ਸੀ ਵੀ ਤੂੰ ਮੇਰਾ ਖਿਆਲ ਰੱਖਿਆ ਕਰ, ਵੀ ਹੁਣ ਮੈਨੂੰ ਲੋੜ ਆ ਵੀ ਇਹ ਮੇਰਾ ਖਿਆਲ ਰੱਖੇ ਹਨਾ, ਵੀ ਬੱਚੀ ਛੋਟੀ ਆ, ਵੀ ਨਾ ਇਹ ਬੱਚੀ ਵੱਲ ਕੋਈ ਜ਼ਿਆਦਾ ਇੰਟਰਸਟ ਵਿਖਾਉਂਦਾ, ਵੀ ਇਹਨੂੰ ਕੀ ਹੋ ਗਿਆ। ਤੇ ਜਦੋਂ ਹੌਲੀ-ਹੌਲੀ ਗੱਲ ਜ਼ਿਆਦਾ ਵੱਧ ਜਾਂਦੀ ਆ ਰਮੇਸ਼ ਦੀ ਉਸ ਕੁੜੀ ਨਾਲ, ਤਾਂ ਰਾਧਿਕਾ ਨੂੰ ਇਹ ਗੱਲ ਪਤਾ ਲੱਗ ਜਾਂਦੀ ਆ। ਇੱਕ ਦਿਨ ਉਹ ਨੋਟ ਕਰਦੀ ਆ ਕਿ ਜਦੋਂ ਰਮੇਸ਼ ਕਿਸੇ ਨਾਲ ਗੱਲ ਕਰ ਰਿਹਾ ਹੁੰਦਾ ਤੇ ਉਹ ਗੱਲ ਕਰਦਾ ਕਰਦਾ ਬਾਹਰ ਚਲਿਆ ਜਾਂਦਾ। ਰਾਧਿਕਾ ਆਪਣੇ ਪਤੀ ਨੂੰ ਪੁੱਛਦੀ ਆ ਕਿ ਤੁਸੀਂ ਅਕਸਰ ਇਦਾਂ ਹੀ ਕਰਦੇ ਹੋ ਵੀ ਤੁਹਾਨੂੰ ਕੋਈ ਫੋਨ ਆਉਂਦਾ ਤੇ ਤੁਸੀਂ ਬਾਹਰ ਚਲੇ ਜਾਂਦੇ ਹੋ। ਤਾਂ ਰਮੇਸ਼ ਆ ਜਿਹੜਾ ਰਾਧਿਕਾ ਤੇ ਗੁੱਸੇ ਹੋਣ ਲੱਗ ਜਾਂਦਾ, ਗੱਲ-ਗੱਲ ਤੇ ਖਿਜਣ ਲੱਗ ਜਾਂਦਾ ਤੇ ਦੋਨਾਂ ਦੇ ਵਿੱਚ ਦੂਰੀ ਆ ਜਿਹੜੀ ਉਹ ਵਧਣ ਲੱਗ ਜਾਂਦੀ ਆ। ਜਦੋਂ ਰਾਧਿਕਾ ਨੂੰ ਇਹ ਅਹਿਸਾਸ ਹੋ ਜਾਂਦਾ ਵੀ ਜਿਹੜਾ ਰਮੇਸ਼ ਆ ਉਹ ਬਾਹਰ ਕਿਸੇ ਦੇ ਚੱਕਰ 'ਚ ਪੈ ਗਿਆ ਹਨਾ, ਤੇ ਉਹ ਸੋਚਦੀ ਆ ਵੀ ਇਹਦੀ ਖਾਤਰ ਮੈਂ ਤਾਂ ਨੌਕਰੀ ਵੀ ਛੱਡੀ ਤੇ ਵੀ ਇਹ ਨੇ ਮੇਰਾ ਜਮੀ ਖਿਆਲ ਛੱਡਤਾ, ਤੇ ਉਹ ਰਮੇਸ਼ ਨੂੰ ਲੜਦੀ ਆ। ਤੇ ਰਮੇਸ਼ ਉਹਨੂੰ ਕਹਿ ਦਿੰਦਾ ਇੱਕ ਦਿਨ ਕਿ ਮੈਨੂੰ ਤਲਾਕ ਦੇ ਦੇ, ਮੈਨੂੰ ਨਹੀਂ ਚਾਹੀਦੀ ਤੂੰ, ਤੇ ਮੈਂ ਤਾਂ ਉਸ ਕੁੜੀ ਨਾਲ ਹੀ ਸ਼ਾਦੀ ਕਰੂੰਗਾ ਜਿਹਦੇ ਨਾਲ ਮੇਰਾ ਰਿਸ਼ਤਾ ਗਾ। ਤਾਂ ਇਹ ਗੱਲ ਸੁਣ ਕੇ ਰਾਧਿਕਾ ਨੂੰ ਬੜਾ ਧੱਕਾ ਲੱਗਦਾ, ਉਹਨੂੰ ਵੀ ਗੁੱਸਾ ਆ ਜਾਂਦਾ ਤੇ ਉਹ ਆਪਣੀ ਬੇਟੀ ਨੂੰ ਲੈਂਦੀ ਆ ਤੇ ਆਪਣੇ ਮਾਂ-ਬਾਪ ਦੇ ਘਰ ਆ ਜਾਂਦੀ ਆ।
ਆਪਣੇ ਮਾਂ-ਬਾਪ ਦੇ ਘਰ ਆ ਕੇ ਉਹ ਸਾਰੀ ਗੱਲ ਆਪਣੇ ਮਾਂ-ਬਾਪ ਨਾਲ ਸਾਂਝੀ ਕਰਦੀ ਆ, ਤਾਂ ਉਹਦੇ ਮਾਂ-ਬਾਪ ਨੂੰ ਵੀ ਬਹੁਤ ਗੁੱਸਾ ਆਉਂਦਾ। ਉਹ ਕਹਿੰਦੇ, ਪੁੱਤ ਤੂੰ ਕਿਹੜਾ ਰੋਟੀ ਤੋਂ ਬਿਨਾਂ ਹਨਾ, ਵੀ ਤੂੰ ਤਾਂ ਵਧੀਆ ਚੰਗਾ ਭਲਾ ਕਮਾਉਂਦੀ ਸੀ, ਵੀ ਉਦੋਂ ਅਸੀਂ ਹੀ ਤੈਨੂੰ ਕਹਿਤਾ ਨੌਕਰੀ ਛੱਡ ਦੇ, ਵੀ ਸਾਨੂੰ ਕੀ ਪਤਾ ਸੀ ਤੇਰੀ ਜ਼ਿੰਦਗੀ ਦੇ ਵਿੱਚ ਐਦਾਂ ਕੁਝ ਹੋ ਜਾਊਗਾ, ਵੀ ਚੱਲ ਤੂੰ ਜਾ ਨਾ, ਆਪੇ ਤੈਨੂੰ ਲੈ ਕੇ ਜਾਊਗਾ, ਵੀ ਦੇਖਦੇ ਆ ਕਿੰਨਾ ਕੁ ਚਿਰ ਰਹਿੰਦਾ। ਚਲੋ ਰਾਧਿਕਾ ਹਨਾ ਇਸ ਆਸ ਦੇ ਵਿੱਚ ਆਪਣੇ ਪੇਕੇ ਘਰ ਬੈਠੀ ਰਹਿੰਦੀ ਆ ਕਿ ਰਮੇਸ਼ ਕਦੇ ਤਾਂ ਆਊਗਾ ਮੈਨੂੰ ਲੈਣ, ਕਦੇ ਤਾਂ ਫੋਨ ਕਰੂ। ਪਰ ਜਿਹੜਾ ਰਮੇਸ਼ ਹੁੰਦਾ ਉਹ ਇੱਕ ਤਰ੍ਹਾਂ ਨਾਲ ਆਜ਼ਾਦ ਹੋ ਜਾਂਦਾ। ਉਹ ਸੋਚਦਾ ਵੀ ਮੈਨੂੰ ਰਾਧਿਕਾ ਦੀ ਕੋਈ ਲੋੜ ਨਹੀਂ। ਉਹ ਉਸ ਕੁੜੀ ਨਾਲ ਘੁੰਮਦਾ ਫਿਰਦਾ ਰਹਿੰਦਾ, ਖੂਬ ਪੈਸਾ ਉਹ 'ਤੇ ਲੁਟਾਉਂਦਾ। ਤੇ ਜਦੋਂ ਰਮੇਸ਼ ਉਸ ਕੁੜੀ ਨੂੰ ਕਹਿੰਦਾ ਹਨਾ ਵੀ ਆਪਾਂ ਵਿਆਹ ਕਰਵਾਉਣਾ ਹੁਣ, ਵੀ ਮੈਂ ਆਪਣੀ ਪਤਨੀ ਨੂੰ ਤਲਾਕ ਦੇਣਾ ਤੇ ਤੂੰ ਮੇਰੇ ਨਾਲ ਵਿਆਹ ਕਰਾ ਲਈ, ਤਾਂ ਉਹ ਕੁੜੀ ਹੈ ਜਿਹੜੀ ਉਹ ਕਹਿ ਦਿੰਦੀ ਆ ਕਿ ਮੇਰੇ ਘਰ ਦੇ ਵੀ ਤੇਰੇ ਨਾਲ ਵਿਆਹ ਨਹੀਂ ਕਰਨਗੇ, ਆਪਣੇ ਦੋਨਾਂ ਦੀ ਧਰਮ ਤੇ ਜਾਤੀ ਅਲੱਗ-ਅਲੱਗ ਆ, ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦੀ। ਤਾਂ ਰਮੇਸ਼ ਉਹਨੂੰ ਕਹਿੰਦਾ ਵੀ ਜੇ ਤੂੰ ਮੇਰੇ ਨਾਲ ਵਿਆਹ ਹੀ ਨਹੀਂ ਕਰਾਉਣਾ ਸੀ, ਫਿਰ ਮੇਰਾ ਮੇਰੀ ਪਤਨੀ ਨਾਲ ਕਿਉਂ ਫਰਕ ਪਵਾਇਆ? ਉਹ ਕਹਿੰਦੀ ਵੀ ਮੈਂ ਕਿਹੜਾ ਤੁਹਾਨੂੰ ਧੱਕੇ ਨਾਲ ਹਨਾ ਕਿਹਾ ਵੀ ਮੇਰੇ ਨਾਲ ਗੱਲ ਕਰੋ, ਵੀ ਗੱਲ ਕਰਨ ਦਾ ਇੰਟਰਸਟ ਤੁਹਾਨੂੰ ਸੀ, ਤੁਸੀਂ ਵੀ ਮੇਰੇ ਨੇੜੇ ਆਏ, ਵੀ ਉਵੇਂ ਮੈਂ ਤੁਹਾਡੇ ਨੇੜੇ ਆ ਗਈ, ਤੇ ਵੀ ਮੈਂ ਵਿਆਹ ਨਹੀਂ ਕਰਾ ਸਕਦੀ। ਤਾਂ ਰਮੇਸ਼ ਆ ਜਿਹੜਾ ਸੋਚਦਾ ਕਿ ਵੀ ਹੁਣ ਮੈਂ ਆਪਣੀ ਪਤਨੀ ਨੂੰ ਵੀ ਹਨਾ ਕਿਵੇਂ ਫੋਨ ਕਰਾਂ ਜਾਂ ਕਿਵੇਂ ਕਹਾਂ, ਕਿਉਂਕਿ ਉਹਦੇ ਵਿੱਚ ਈਗੋ ਬਹੁਤ ਹੁੰਦੀ ਆ। ਉਹ ਸੋਚਦਾ ਵੀ ਚੱਲ ਕੋਈ ਨਾ, ਮੈਂ ਹੌਲੀ ਹੌਲੀ ਇਸ ਕੁੜੀ ਨੂੰ ਹੀ ਮਨਾ ਲੂੰਗਾ ਵੀ ਮੇਰੇ ਨਾਲ ਵਿਆਹ ਕਰਾ ਲੂਗੀ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ। ਰਾਧਿਕਾ ਵਿਚਾਰੀ ਉਧਰੋਂ ਸੋਚ ਸੋਚ ਪਰੇਸ਼ਾਨ ਹੋ ਜਾਂਦੀ ਆ ਤੇ ਉਹ ਨਾ ਤਲਾਕ ਦੀ ਜਿਹੜੀ ਫਾਈਲ ਆ ਉਹ ਲਾ ਦਿੰਦੀ ਆ। ਜਦੋਂ ਵੀ ਤਰੀਕ ਤੇ ਰਮੇਸ਼ ਨੂੰ ਬੁਲਾਇਆ ਜਾਂਦਾ ਤਾਂ ਉਹ ਜਾਂਦਾ ਨਹੀਂ, ਤੇ ਕੋਰਟ ਆ ਜਿਹੜੀ ਉਹ ਤਰੀਕ ਤੇ ਤਰੀਕ ਦਿੰਦੀ ਆ ਤੇ ਫਿਰ ਉਹ ਲੰਬੀ ਤਰੀਕ ਦੇ ਦਿੰਦੀ ਆ, ਕਿਉਂਕਿ ਜਿਹੜਾ ਕੋਰਟ ਦੇ ਵਿੱਚ ਤਲਾਕ ਹੁੰਦਾ ਉਹ ਇੰਨੀ ਜਲਦੀ ਨਹੀਂ ਹੁੰਦਾ। ਰਾਧਿਕਾ ਦੇ ਮਾਂ-ਬਾਪ ਨੂੰ ਇਹ ਹੁੰਦਾ ਵੀ ਜਦੋਂ ਹੁਣ ਰਮੇਸ਼ ਸੁਧਰ ਹੀ ਨਹੀਂ ਰਿਹਾ, ਵੀ ਉਹਨੂੰ ਲੈਣ ਹੀ ਨਹੀਂ ਆ ਰਿਹਾ, ਵੀ ਚਲੋ ਉਹਦੇ ਨਾਲੋਂ ਤਲਾਕ ਹੋਵੇ ਤਾਂ ਕਿਤੇ ਹੋਰ ਵਿਆਹ ਕਰ ਦਿਆਂਗੇ ਹਨਾ, ਵੀ ਇਸ ਤਰ੍ਹਾਂ ਸਾਡੀ ਕੁੜੀ ਕਿਵੇਂ ਉਮਰ ਕੱਢੂਗੀ। ਪਰ ਜਿਹੜਾ ਤਲਾਕ ਆ ਉਹ ਵੀ ਨਹੀਂ ਹੁੰਦਾ, ਕੋਰਟ ਦੇ ਵਿੱਚ ਕੋਈ ਸੁਣਵਾਈ ਨਹੀਂ ਹੁੰਦੀ। ਤੇ ਰਾਧਿਕਾ ਆਪਣੇ ਮੰਮੀ ਪਾਪਾ ਨੂੰ ਕਹਿ ਦਿੰਦੀ ਆ ਕਿ ਦੇਖੋ, ਜੇ ਮੈਨੂੰ ਸੁੱਖ ਮਿਲਣਾ ਹੁੰਦਾ ਤਾਂ ਮੈਨੂੰ ਰਮੇਸ਼ ਤੋਂ ਹੀ ਮਿਲ ਜਾਂਦਾ, ਵੀ ਹੁਣ ਮੈਂ ਵਿਆਹ ਨਹੀਂ ਕਰਵਾਉਂਗੀ, ਮੈਂ ਆਪਣੀ ਕੁੜੀ ਨੂੰ ਵਧੀਆ ਪੜ੍ਹਾਊਂ ਲਿਖਾਊਂਗੀ ਤੇ ਇਹਦੇ ਸਿਰ ਤੇ ਮੈਂ ਉਮਰ ਕੱਢੂੰਗੀ। ਉਹਦੀ ਕੁੜੀ ਹੈ ਜਿਹੜੀ ਵੱਡੀ ਹੋ ਜਾਂਦੀ ਹੈ, 2 ਸਾਲ ਹੋ ਜਾਂਦੇ ਉਹਨੂੰ ਆਈ ਨੂੰ। ਹੌਲੀ ਹੌਲੀ ਹੋਰ ਸਮਾਂ ਲੰਘਦਾ ਤੇ ਰਾਧਿਕਾ ਜਿਹੜੀ ਉਹ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਜੋਬ ਕਰਨ ਲੱਗ ਜਾਂਦੀ ਆ। ਤੇ ਉਹਦੀ ਕੁੜੀ ਜਦੋਂ 3 ਸਾਲ ਦੀ ਹੋ ਜਾਂਦੀ ਆ, ਉਹ ਆਪਣੀ ਕੁੜੀ ਨੂੰ ਉੱਥੇ ਪੜ੍ਹਨ ਲਾ ਲੈਂਦੀ ਆ। ਰਾਧਿਕਾ ਬਹੁਤ ਮਿਹਨਤੀ ਸੀ, ਪਰ ਜਿੱਥੇ ਉਹ ਜੋਬ ਜਾਂਦੀ ਸੀ ਨਾ, ਉਹਨੂੰ ਤੁਰ ਕੇ ਜਾਣਾ ਪੈਂਦਾ ਸੀ। 1 ਕਿਲੋਮੀਟਰ ਦੂਰ ਸੀ ਉਹਨਾਂ ਦੇ ਘਰ ਤੋਂ ਸਕੂਲ, ਤੇ ਉਹ ਆਪਣੀ ਕੁੜੀ ਦੀ ਉਂਗਲ ਫੜਦੀ ਤੇ ਉਹਨੂੰ ਲੈ ਕੇ ਜਾਂਦੀ। ਨਾਲੇ ਉਹ ਸੋਚਦੀ ਵੀ ਅੱਗੇ ਜਾ ਕੇ ਪਤਾ ਨਹੀਂ ਹਨਾ ਬੇਟੀ ਨੂੰ ਕਿੰਨਾ ਹਾਲਾਤਾਂ ਨਾਲ ਲੜਨਾ ਪਊਗਾ, ਵੀ ਚੱਲ ਇਹ ਸਟਰੋਂਗ ਹੀ ਬਣੂ। ਸੁਬਾਹ ਉਹ ਜਾਂਦੀ ਤੇ ਦੁਪਹਿਰੇ ਹਨਾ ਉਹ ਆਉਂਦੀ, ਵੀ ਤੁਰ ਕੇ ਜਾਂਦੀਆਂ ਮਾਵਾਂ ਧੀਆਂ ਤੇ ਤੁਰ ਕੇ ਆਉਂਦੀਆਂ।
ਰਾਧਿਕਾ ਦੀ ਸਖਤ ਮਿਹਨਤ ਦੇਖ ਕੇ ਉਹਦੇ ਮਾਪਿਓ ਬੜਾ ਸੋਚਦੇ ਵੀ ਸਾਡੀ ਕੁੜੀ ਨੇ ਤਾਂ ਪਹਿਲਾਂ ਵੀ ਮਿਹਨਤ ਕਰਨ ਵੱਲੋਂ ਕੋਈ ਕਸਰ ਨਹੀਂ ਛੱਡੀ ਸੀ, ਹੁਣ ਵੀ ਕਰਦੀ ਆ, ਹਨਾ, ਵੀ ਪਤਾ ਨਹੀਂ ਰੱਬ ਨੇ ਇਹਦੀ ਜ਼ਿੰਦਗੀ ਵਿੱਚ ਸੁੱਖ ਕਿਉਂ ਨਹੀਂ ਲਿਖਿਆ। ਤੇ ਇਧਰੋਂ ਜਿਹੜਾ ਰਮੇਸ਼ ਆ, ਉਹਨੂੰ ਉਹ ਕੁੜੀ ਵੀ ਛੱਡ ਦਿੰਦੀ ਆ ਤੇ ਰਮੇਸ਼ ਜਮਾਂ ਇਕੱਲਾ ਰਹਿ ਜਾਂਦਾ। ਇੱਕ ਦਿਨ ਰਮੇਸ਼ ਆਪਣੇ ਕਿਸੇ ਦੋਸਤ ਨਾਲ ਕਿਸੇ ਨਾ ਕਿਤੇ ਰਿਸ਼ਤੇਦਾਰੀ ਦੇ ਵਿੱਚ ਜਾਂਦਾ, ਰਿਸ਼ਤੇਦਾਰੀ 'ਚ ਕਹਿ ਲਓ ਜਾਂ ਕਿਤੇ ਆਊਟ ਆਫ ਸਟੇਟ ਜਾਂਦਾ, ਉੱਥੇ ਉਹਨਾਂ ਨੂੰ ਕੋਈ ਕੰਮ ਹੁੰਦਾ। ਤੇ ਉਹਦਾ ਦੋਸਤ ਆ ਜਿਹੜਾ, ਉਹ ਰਮੇਸ਼ ਨੂੰ ਕਹਿੰਦਾ ਵੀ ਤੂੰ ਚੱਲ, ਗੱਡੀ ਲੈ ਚੱਲ, ਵੀ ਮੈਂ ਜਾਣਾ ਗਾ। ਚਲੋ ਉਹ ਚਲੇ ਜਾਂਦੇ ਆ ਦੋਨੋਂ। ਜਦੋਂ ਉਹ ਜਾਂਦੇ ਆ ਤੇ ਵਾਪਸ ਆਉਂਦੇ ਹੋਏ ਨਾ ਉਹਨਾਂ ਨੂੰ ਹਨੇਰਾ ਹੋ ਜਾਂਦਾ ਤੇ ਅੱਗੇ ਨਾ ਉੱਥੇ ਚੌਂਕੀਦਾਰ ਖੜਾ ਹੁੰਦਾ ਤੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਏਦੂੰ ਗਾਹਾਂ ਨਹੀਂ ਜਾ ਸਕਦੇ, ਵੀ ਜੰਗਲੀ ਇਲਾਕਾ ਗਾ, ਵੀ ਇੱਥੇ ਕਈ ਵਾਰ ਲੁਟੇਰੇ ਖੜੇ ਹੁੰਦੇ ਆ ਜਾਂ ਜੰਗਲੀ ਜਾਨਵਰ ਹਮਲਾ ਕਰ ਦਿੰਦੇ ਆ, ਵੀ ਭਾਵੇਂ ਤੁਸੀਂ ਗੱਡੀ ਤੇ ਹੋ ਵੀ ਤੁਹਾਡੀ ਜਾਨ ਨੂੰ ਖਤਰਾ ਗਾ, ਤੁਸੀਂ ਇੱਥੇ ਹੀ ਰਹਿ ਲਓ। ਉਹ ਕਹਿੰਦੇ ਵੀ ਅਸੀਂ ਤਾਂ ਬਹੁਤ ਦੂਰ ਜਾਣਾ, ਵੀ ਇੱਥੇ ਤਾਂ ਸਾਡੀ ਕੋਈ ਜਾਣ ਪਛਾਣ ਹੀ ਨਹੀਂ, ਇੱਥੇ ਰਹੀਏ ਕਿਵੇਂ? ਉਹ ਕਹਿੰਦਾ ਵੀ ਇਸ ਪਿੰਡ ਦੇ ਵਿੱਚ ਨਾ ਇੱਕ ਸਰਾਂ ਬਣੀ ਹੋਈ ਆ, ਤੁਸੀਂ ਉੱਥੇ ਰਹਿ ਸਕਦੇ ਹੋ, ਵੀ ਜਿਹੜੇ ਵੀ ਯਾਤਰੀਆਂ ਨੂੰ ਹਨੇਰਾ ਕਵੇਲਾ ਹੁੰਦਾ ਉਹ ਇੱਥੇ ਹੀ ਰਹਿੰਦੇ ਆ। ਚਲੋ ਉਹ ਨਾ ਇੱਕ ਧਰਮਸ਼ਾਲਾ ਟਾਈਪ ਬਿਲਡਿੰਗ ਬਣੀ ਹੋਈ ਸੀ ਤੇ ਉੱਥੇ ਚਲੇ ਜਾਂਦੇ ਆ। ਜਦੋਂ ਉੱਥੇ ਜਾਂਦੇ ਆ ਤੇ ਉਹਨਾਂ ਦੇ ਰਹਿਣ ਦਾ ਜਿਹੜਾ ਪ੍ਰਬੰਧ ਕੀਤਾ ਜਾਂਦਾ ਤੇ ਉੱਥੇ ਨਾ ਵਿਆਹ ਹੋ ਰਿਹਾ ਹੁੰਦਾ। ਉਸ ਵਿਆਹ ਦੇ ਵਿੱਚ ਰਸਮਾਂ ਹੋ ਰਹੀਆਂ ਹੁੰਦੀਆਂ। ਰਮੇਸ਼ ਤੇ ਉਹਦਾ ਦੋਸਤ ਉਹ ਵਿਆਹ ਦੇਖਣ ਚਲੇ ਜਾਂਦੇ ਆ। ਜਦੋਂ ਵਿਆਹ ਦੇਖਣ ਚਲੇ ਜਾਂਦੇ ਆ ਤੇ ਰਮੇਸ਼ ਕੁਰਸੀ ਤੇ ਬਹਿ ਜਾਂਦਾ, ਹਨਾ, ਸਾਹਮਣੇ ਉਹ ਵਿਆਹ ਦੀਆਂ ਰਸਮਾਂ ਵੇਖਦਾ ਵੀ ਵਿਆਹ ਹੁੰਦਾ ਕਿਵੇਂ, ਹਿੰਦੂ ਧਰਮ ਦੇ ਵਿੱਚ ਕਿਵੇਂ ਵਿਆਹ ਹੁੰਦਾ, ਲਾਵਾਂ ਉਹ ਫੇਰੇ ਲੈਂਦੇ ਆ ਤੇ ਸੰਧੂਰ ਪਾਇਆ ਜਾਂਦਾ, ਹਨਾ, ਪਤੀ ਵੱਲੋਂ ਮੰਗਲ ਸੂਤਰ ਪਹਿਨਾਇਆ ਜਾਂਦਾ ਤੇ ਫਿਰ ਜਿਹੜਾ ਪੰਡਤ ਆ ਉਹ ਉਹਨਾਂ ਨੂੰ ਮਤਲਬ ਕਸਮ ਖਵਾਉਂਦਾ, ਵਚਨ ਦਵਾਉਂਦਾ ਮੁੰਡੇ ਵੱਲੋਂ ਕੁੜੀ ਨੂੰ ਕਿ ਮੈਂ ਵਾਅਦਾ ਕਰਦਾ, ਮੈਂ ਤੈਨੂੰ ਕਦੇ ਇਕੱਲੀ ਨੂੰ ਨਹੀਂ ਛੱਡੂੰਗਾ, ਮੈਂ ਤੇਰਾ ਹਰ ਦੁੱਖ ਸੁੱਖ ਦੇ ਵਿੱਚ ਸਾਥ ਨਿਭਾਊਂਗਾ, ਮੈਂ ਤੇਰਾ ਪਰਛਾਵਾਂ ਬਣ ਕੇ ਰਹੂੰਗਾ। ਜਦੋਂ ਰਮੇਸ਼ ਇਹ ਸਾਰੀਆਂ ਚੀਜ਼ਾਂ ਵੇਖਦਾ ਤਾਂ ਉਹਦੇ ਰਾਧਿਕਾ ਬੜੀ ਯਾਦ ਆਉਂਦੀ ਆ ਤੇ ਉਹ ਰੋਣਾ ਸ਼ੁਰੂ ਕਰ ਦਿੰਦਾ ਉੱਚੀ ਉੱਚੀ। ਉਹਦਾ ਦੋਸਤ ਤੇ ਹੋਰ ਜਿਹੜੇ ਹਨਾ ਲੋਕ ਹੁੰਦੇ ਆ ਸ਼ਾਦੀ ਦੇ ਵਿੱਚ, ਉਹਦੇ ਕੋਲ ਆ ਜਾਂਦੇ ਆ ਵੀ ਇਹਨੂੰ ਕੀ ਹੋ ਗਿਆ। ਤਾਂ ਜਦੋਂ ਉਹ ਪੁੱਛਦੇ ਆ ਵੀ ਇਹਨੂੰ ਕੀ ਹੋਇਆ, ਕੀ ਪ੍ਰੋਬਲਮ ਆ, ਤਾਂ ਰਮੇਸ਼ ਦਾ ਦੋਸਤ ਕਹਿੰਦਾ ਵੀ ਇਹਦਾ ਆਪਣੀ ਪਤਨੀ ਨਾਲੋਂ ਦੂਰ ਰਹਿੰਦਾ, ਵੀ ਇਸ ਕਰਕੇ ਸ਼ਾਇਦ ਇਹਨੂੰ ਆਪਣੀ ਪਤਨੀ ਦੀ ਯਾਦ ਆ ਗਈ। ਤਾਂ ਰਮੇਸ਼ ਆ ਜਿਹੜਾ ਰੋ ਰੂ ਕੇ ਚੁੱਪ ਕਰ ਜਾਂਦਾ। ਤਾਂ ਉਹਦਾ ਦੋਸਤ ਕਹਿੰਦਾ ਵੀ ਤੈਨੂੰ ਭਾਬੀ ਦੀ ਯਾਦ ਆਈ ਆ? ਤਾਂ ਰਮੇਸ਼ ਕਹਿੰਦਾ ਵੀ ਹਾਂ, ਵੀ ਮੈਂ ਬਹੁਤ ਵੱਡੀ ਗਲਤੀ ਕੀਤੀ, ਵੀ ਰਾਧਿਕਾ ਨੇ ਮੇਰੇ ਲਈ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਮਝੌਤੇ ਕੀਤੇ, ਪਰ ਮੈਂ ਉਹਨੂੰ ਧੋਖਾ ਦਿੱਤਾ ਤਾਂ ਅੱਗੋਂ ਮੈਨੂੰ ਵੀ ਧੋਖਾ ਮਿਲਿਆ, ਵੀ ਮੈਨੂੰ ਅਫਸੋਸ ਆ ਕਿ ਵੀ ਮੈਂ ਵੀ ਇਸੇ ਤਰ੍ਹਾਂ ਉਹਦੇ ਨਾਲ ਫੇਰੇ ਲਏ ਸੀ, ਹਨਾ, ਇਸੇ ਤਰ੍ਹਾਂ ਵਚਨ ਦਿੱਤੇ ਸੀ, ਵਾਅਦੇ ਕੀਤੇ ਸੀ, ਵੀ ਮੇਰੇ ਇਹ ਗੱਲ ਕੋਈ ਵੀ ਯਾਦ ਨਹੀਂ ਰਹੀ। ਕਹਿੰਦਾ ਵੀ ਹੁਣ ਮੈਨੂੰ ਆਪਣੀ ਪਤਨੀ ਦੀ ਬਹੁਤ ਯਾਦ ਆਉਂਦੀ ਆ, ਮੇਰੀ ਬੇਟੀ ਵੀ ਜਿਹੜੀ 4 ਸਾਲ ਦੀ ਹੋ ਚੁੱਕੀ ਹੋਊ, ਵੀ ਮੈਂ ਤਾਂ ਮੁੜ ਕੇ ਉਹਦੀ ਸ਼ਕਲ ਵੀ ਨਹੀਂ ਵੇਖੀ। ਤਾਂ ਉਹਦਾ ਦੋਸਤ ਕਹਿੰਦਾ ਵੀ ਚੱਲ ਕੋਈ ਨਾ, ਵੀ ਜੇ ਤੈਨੂੰ ਇੰਨੀ ਯਾਦ ਆਉਂਦੀ ਆ ਤੇ ਫਿਰ ਤੇਰੀ ਈਗੋ ਕਾਹਦੀ ਆ, ਹਨਾ, ਵੀ ਤੂੰ ਆਪਣੀ ਪਤਨੀ ਨੂੰ ਲੈ ਆ ਜਾ ਕੇ, ਵੀ ਹਜੇ ਵੀ ਕੋਈ ਬਹੁਤਾ ਟਾਈਮ ਨਹੀਂ ਹੋਇਆ ਹੈਗਾ।
ਤਾਂ ਰਮੇਸ਼ ਕਹਿੰਦਾ ਵੀ ਮੈਂ ਕੱਲ੍ਹ ਨੂੰ ਹੀ ਜਾਊਂਗਾ। ਚਲੋ ਅਗਲੇ ਦਿਨ ਸੁਬਾਹ ਹਨਾ ਉਹ ਉੱਥੋਂ ਚੱਲਦੇ ਆ ਉਸ ਪਿੰਡ ਦੇ ਵਿੱਚੋਂ, ਤੇ ਪਿੰਡ ਚੱਲ ਕੇ ਜਦੋਂ ਉਹ ਵਾਪਸ ਘਰ ਆਉਂਦੇ ਆ ਤੇ ਰਮੇਸ਼ ਆ ਤਿਆਰ ਹੁੰਦਾ। ਉਸ ਦਿਨ ਉਹ ਨੌਕਰੀ ਤੇ ਨਹੀਂ ਜਾਂਦਾ, ਸਿੱਧਾ ਆਪਣੇ ਸਹੁਰੇ ਘਰ ਜਾਂਦਾ। ਜਦੋਂ ਉਹ ਸਹੁਰੇ ਘਰ ਜਾ ਰਿਹਾ ਹੁੰਦਾ ਤਾਂ ਰਾਧਿਕਾ ਆਪਣੀ ਬੇਟੀ ਨੂੰ ਲੈ ਕੇ ਸਕੂਲ ਵੱਲ ਜਾ ਰਹੀ ਹੁੰਦੀ ਆ, ਕਿਉਂਕਿ ਉਹ ਮਾਰਨਿੰਗ ਹੀ ਆ ਜਾਂਦਾ ਉਹਨਾਂ ਨੂੰ ਲੈਣ। ਜਦੋਂ ਉਹ ਅੱਗੇ ਅੱਗੇ ਤੁਰੀਆਂ ਆਉਂਦੀਆਂ ਤੇ ਉਧਰੋਂ ਗੱਡੀ ਆਉਂਦੀ ਆ, ਉਹ ਆਹਮੋ ਸਾਹਮਣੇ ਹੁੰਦੇ ਆ, ਤਾਂ ਰਾਧਿਕਾ ਦੀ ਜਿਹੜੀ ਬੇਟੀ ਹੁੰਦੀ ਆ ਉਹ ਗੱਡੀ ਵੱਲ ਵੇਖ ਕੇ ਉਹਨੂੰ ਆਪਣੀ ਮੰਮੀ ਨੂੰ ਕਹਿੰਦੀ ਆ, ਮੰਮੀ ਮੰਮੀ, ਗੱਡੀ ਵਿੱਚ ਪਾਪਾ। ਤੇ ਰਮੇਸ਼ ਆ ਜਿਹੜਾ ਹਨਾ ਉਹਨੂੰ ਜਦੋਂ ਸੁਣਦਾ ਵੀ ਮੇਰੀ ਧੀ ਨੇ ਮੈਨੂੰ ਪਾਪਾ ਕਿਹਾ, ਤਾਂ ਉਹਦੀਆਂ ਅੱਖਾਂ 'ਚੋਂ ਹੰਝੂ ਆ ਜਾਂਦੇ ਆ। ਸੋਚਦਾ ਵੀ ਇਹਨੂੰ ਕਿਵੇਂ ਪਤਾ ਲੱਗਿਆ ਵੀ ਇਹ ਮੇਰੇ ਪਾਪਾ। ਚਲੋ ਰਾਧਿਕਾ ਨੂੰ ਕਹਿੰਦਾ ਵੀ ਰਾਧਿਕਾ, ਗੱਡੀ ਦੇ ਵਿੱਚ ਬਹਿ ਜਾ। ਤੇ ਉਹ ਕਹਿੰਦੀ ਵੀ ਅੱਛਾ, ਅੱਜ ਤੈਨੂੰ ਮੇਰੀ ਯਾਦ ਆ ਗਈ। ਉਹ ਕਹਿੰਦਾ ਵੀ ਇਹ ਸਾਰੀਆਂ ਗੱਲਾਂ ਆਪਾਂ ਬਾਅਦ 'ਚ ਕਰਾਂਗੇ, ਵੀ ਤੂੰ ਗੱਡੀ 'ਚ ਬੈਠ। ਚਲੋ ਉਹਨੂੰ ਗੱਡੀ 'ਚ ਬਿਠਾ ਲੈਂਦਾ ਤੇ ਆਪਣੇ ਸਹੁਰਿਆਂ ਦੇ ਘਰ ਵੱਲ ਤੁਰ ਪੈਂਦਾ। ਤੇ ਉਹ ਰਾਧਿਕਾ ਨੂੰ ਪੁੱਛਦਾ ਵੀ ਤੂੰ ਇੱਧਰ ਕਿੱਧਰ ਜਾ ਰਹੀ ਸੀ ਹਨਾ? ਰਾਧਿਕਾ ਕਹਿੰਦੀ ਵੀ ਮੈਂ ਸਕੂਲ ਦੇ ਵਿੱਚ ਜੌਬ ਕਰ ਰਹੀ ਹਾਂ ਤੇ ਉੱਥੇ ਆਪਣੀ ਬੇਟੀ ਪੜ੍ਹਦੀ ਆ, ਵੀ ਮੈਂ ਉੱਥੇ ਜਾ ਰਹੀ ਸੀ। ਤੇ ਉਹ ਕਹਿੰਦਾ ਵੀ ਤੂੰ ਪੈਦਲ ਜਾ ਰਹੀ ਸੀ? ਕਹਿੰਦੀ ਹਾਂ, ਵੀ ਕੋਈ ਬੱਸ ਗੱਡੀ ਨਹੀਂ ਜਾਂਦੀ ਉੱਧਰ, ਇਸ ਕਰਕੇ ਮੈਂ ਪੈਦਲ ਹੀ ਜਾਂਦੀ ਹਾਂ। ਤਾਂ ਰਮੇਸ਼ ਆ ਉਹ ਤੋਂ ਮਾਫੀ ਮੰਗਦਾ, ਉਹਨੂੰ ਕਹਿੰਦਾ ਵੀ ਰਾਧਿਕਾ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਤੇ ਵੀ ਮੈਂ ਤਾਂ ਤੈਨੂੰ ਤੇ ਆਪਣੀ ਬੇਟੀ ਨੂੰ ਦੇਖਣ ਨੂੰ ਤਰਸ ਗਿਆ ਸੀ ਹਨਾ। ਤੇ ਉਹ ਪੁੱਛਦਾ ਵੀ ਆਪਣੀ ਬੇਟੀ ਨੂੰ ਕਿਵੇਂ ਪਤਾ ਵੀ ਮੈਂ ਉਹਦਾ ਪਾਪਾ? ਤਾਂ ਰਾਧਿਕਾ ਕਹਿੰਦੀ ਵੀ ਮੈਂ ਇਹਨੂੰ ਫੇਸਬੁੱਕ ਤੇ ਤੁਹਾਡੀਆਂ ਫੋਟੋਆਂ ਦਿਖਾਉਂਦੀ ਰਹਿਣੀ ਆ ਤੇ ਮੈਂ ਇਹਨੂੰ ਦੱਸਦੀ ਰਹਿਣੀ ਆ ਕਿ ਇਹ ਤੇਰੇ ਪਾਪਾ ਨੇ। ਤਾਂ ਰਮੇਸ਼ ਹੋਰ ਵੀ ਉਦਾਸ ਹੋ ਜਾਂਦਾ, ਉਹਨੂੰ ਸ਼ਰਮਿੰਦਗੀ ਫੀਲ ਹੁੰਦੀ ਆ ਕਿ ਮੈਂ ਤਾਂ ਹਨਾ ਰਾਧਿਕਾ ਨੂੰ ਕਦੇ ਯਾਦ ਵੀ ਨਹੀਂ ਕੀਤਾ ਤੇ ਇਹਨੇ ਹਜੇ ਵੀ ਮਤਲਬ ਆਪਣੀ ਬੇਟੀ ਕੋਲ, ਮੇਰੀ ਬੇਟੀ ਕੋਲ ਮੇਰੀ ਪਹਿਚਾਣ ਬਣਾ ਕੇ ਰੱਖੀ। ਤੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਰਾਧਿਕਾ ਦਾ ਹੱਥ ਫੜ ਕੇ ਕਹਿੰਦਾ ਵੀ ਰਾਧਿਕਾ, ਮੈਨੂੰ ਮਾਫ ਕਰ ਦੇ ਤੇ ਚੱਲ ਅੱਜ ਆਪਣੇ ਘਰੇ ਚੱਲਦੇ ਆ, ਮੈਂ ਤੈਨੂੰ ਲੈਣ ਆਇਆ। ਤਾਂ ਰਾਧਿਕਾ ਕਹਿੰਦੀ ਵੀ ਨਹੀਂ, ਮੈਂ ਨਹੀਂ ਜਾਊਂਗੀ, ਵੀ ਮੈਂ ਕਿਸੇ ਦੀ ਦੂਜੀ ਪਤਨੀ ਬਣ ਕੇ ਨਹੀਂ ਰਹਿ ਸਕਦੀ। ਰਮੇਸ਼ ਕਹਿੰਦਾ ਵੀ ਨਹੀਂ ਰਾਧਿਕਾ, ਤੈਨੂੰ ਗਲਤਫਹਿਮੀ ਆ, ਵੀ ਤੂੰ ਦੂਸਰੀ ਪਤਨੀ ਨਹੀਂ, ਤੂੰ ਮੇਰੀ ਪਹਿਲੀ ਹੀ ਪਤਨੀ ਆ, ਵੀ ਉਸ ਕੁੜੀ ਨਾਲ ਮੇਰਾ ਰਿਸ਼ਤਾ ਬਹੁਤ ਸਮਾਂ ਪਹਿਲਾਂ ਹੀ ਟੁੱਟ ਗਿਆ ਸੀ, ਵੀ ਉਹ ਸਿਰਫ ਪੈਸੇ ਕਰਕੇ ਮੇਰੇ ਨਾਲ ਉਹਦਾ ਹਨਾ ਰਿਸ਼ਤਾ ਸੀਗਾ, ਤੇ ਵੀ ਮੈਂ ਇਹ ਭੁੱਲ ਗਿਆ ਸੀ ਵੀ ਜਿੱਥੇ ਪਤਨੀ ਨੇ ਖੜਨਾ ਉੱਥੇ ਕੋਈ ਦੂਜੀ ਔਰਤ ਨਹੀਂ ਖੜ ਸਕਦੀ। ਇਸ ਲਈ ਤੂੰ ਮੈਨੂੰ ਮਾਫ ਕਰ ਦੇ ਤੇ ਚੱਲ ਆਪਣੇ ਘਰ, ਵੀ ਆਪਣਾ ਘਰ ਤੈਨੂੰ ਉਡੀਕ ਰਿਹਾ। ਤੇ ਚਲੋ ਉਹ ਘਰ ਜਾਂਦੇ ਆ ਜਦੋਂ ਹਨਾ, ਮਤਲਬ ਰਾਧਿਕਾ ਦੇ ਘਰੇ ਉਤਰਦੇ ਆ ਗੱਡੀ ਚੋਂ, ਤੇ ਰਾਧਿਕਾ ਦੇ ਮੰਮੀ ਪਾਪਾ ਨੇ ਜਿਹੜੇ ਉਹ ਰਮੇਸ਼ ਨੂੰ ਵੇਖ ਕੇ ਹੈਰਾਨ ਰਹਿ ਜਾਂਦੇ ਆ ਤੇ ਉਹਨਾਂ ਨੂੰ ਖੁਸ਼ੀ ਵੀ ਹੁੰਦੀ ਆ। ਤੇ ਚਲੋ ਰਮੇਸ਼ ਆ ਜਿਹੜਾ ਆਪਣੇ ਸੱਸ ਸਹੁਰੇ ਤੋਂ ਮਾਫੀ ਮੰਗਦਾ ਤੇ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਅਹਿਸਾਸ ਹੋ ਗਿਆ ਵੀ ਮੈਂ ਕਿੰਨੀ ਵੱਡੀ ਗਲਤੀ ਕੀਤੀ ਆ ਤੇ ਵੀ ਅੱਜ ਮੈਂ ਰਾਧਿਕਾ ਨੂੰ ਲੈਣ ਆਇਆ। ਉਹ ਕਹਿੰਦੇ ਵੀ ਦੇਖੋ ਪੁੱਤ, ਰਾਧਿਕਾ ਪਹਿਲਾਂ ਵੀ ਤੇਰੀ ਅਮਾਨਤ ਸੀ, ਹੁਣ ਵੀ ਤੇਰੀ ਅਮਾਨਤ ਆ ਹਨਾ, ਵੀ ਸਾਨੂੰ ਤਾਂ ਬਹੁਤ ਖੁਸ਼ੀ ਹੋਊਗੀ।
ਵੀ ਜੇ ਤੂੰ ਲੈ ਕੇ ਜਾਵੇਂਗਾ। ਚਲੋ ਉਹ ਖੁਸ਼ੀ-ਖੁਸ਼ੀ ਰਮੇਸ਼ ਨਾਲ ਰਾਧਿਕਾ ਨੂੰ ਭੇਜ ਦਿੰਦੇ ਆ। ਰਾਧਿਕਾ ਆਪਣੇ ਘਰ ਆ ਕੇ ਬਹੁਤ ਖੁਸ਼ ਹੁੰਦੀ ਆ ਤੇ ਰਮੇਸ਼ ਰਾਧਿਕਾ ਨਾਲ ਵਾਅਦਾ ਕਰਦਾ ਕਿ ਇਹ ਵਾਅਦਾ ਤਾਂ ਮੈਂ ਵੈਸੇ ਫੇਰੇ ਲੈਣ ਵੇਲੇ ਵੀ ਕੀਤਾ ਸੀ, ਪਰ ਮੈਂ ਭੁੱਲ ਗਿਆ ਸੀ, ਪਰ ਅੱਜ ਮੈਂ ਬਿਨਾਂ ਹਨਾ ਕਿਸੇ ਪਾਣੀ ਜਾਂ ਅੱਗ ਦੀ ਸਹੁੰ ਖਾਧੇ ਤੇਰੇ ਨਾਲ ਵਾਅਦਾ ਕਰਦਾ ਤੇ ਇਹ ਵਾਅਦਾ ਮੈਂ ਇਮਾਨਦਾਰੀ ਨਾਲ ਕਰਦਾ ਵੀ ਮੈਂ ਤੈਨੂੰ ਜ਼ਿੰਦਗੀ ਦੇ ਵਿੱਚ ਇੱਕ ਪਲ ਲਈ ਵੀ ਕਦੇ ਇਕੱਲੀ ਨਹੀਂ ਛੱਡੂੰਗਾ, ਵੀ ਜਿਵੇਂ ਤੂੰ ਮੇਰਾ ਖਿਆਲ ਰੱਖਿਆ ਉਵੇਂ ਮੈਂ ਤੇਰਾ ਖਿਆਲ ਰੱਖੂੰਗਾ, ਪਲੀਜ਼ ਤੂੰ ਮੈਨੂੰ ਮਾਫ ਕਰ ਦੇ। ਤਾਂ ਰਾਧਿਕਾ ਕਹਿੰਦੀ ਵੀ ਵਾਰ-ਵਾਰ ਮੇਰੇ ਤੋਂ ਮਾਫੀ ਨਾ ਮੰਗੋ, ਚੱਲ ਜੇ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤਾਂ ਉਹ ਭੁੱਲਿਆ ਨਹੀਂ ਹੁੰਦਾ। ਚਲੋ ਉਹ ਦੋਨੋਂ ਆਪਣੀ ਬੇਟੀ ਨੂੰ ਜੱਫੀ ਪਾਉਂਦੇ ਆ ਤੇ ਤਿੰਨੋਂ ਜਾਣੇ ਬੜੇ ਖੁਸ਼ ਨਜ਼ਰ ਆਉਂਦੇ ਨੇ। ਉਸ ਤੋਂ ਬਾਅਦ ਰਾਧਿਕਾ ਤੇ ਰਮੇਸ਼ ਆ ਜਿਹੜੇ ਆਪਣੀ ਬੱਚੀ ਦੀ ਵਧੀਆ ਪਰਵਰਿਸ਼ ਕਰਦੇ ਆ ਤੇ ਅਗਲੇ ਸਾਲ ਹੀ ਉਹਨਾਂ ਦੇ ਘਰ ਇੱਕ ਬੇਟਾ ਪੈਦਾ ਹੁੰਦਾ। ਰਾਧਿਕਾ ਦੇ ਮੰਮੀ ਪਾਪਾ ਵੀ ਬੜੇ ਖੁਸ਼ ਹੁੰਦੇ ਆ ਕਿਉਂਕਿ ਉਹਨਾਂ ਦੇ ਵੀ ਇਕੱਲੀ ਧੀ ਸੀ ਤੇ ਉਹਨਾਂ ਦੀ ਧੀ ਦੇ ਹੁਣ ਦੋ ਬੱਚੇ ਹੋ ਜਾਂਦੇ ਆ ਤੇ ਉਹ ਵਧੀਆ ਹੱਸੀ ਖੁਸ਼ੀ ਇੱਕ ਦੂਜੇ ਨਾਲ ਰਹਿੰਦੇ ਹੈਗੇ। ਹਾਂਜੀ ਦੋਸਤੋ, ਇਸ ਕਹਾਣੀ ਨੂੰ ਸੁਣਾਉਣ ਦਾ ਇਹੀ ਮਕਸਦ ਸੀ ਕਿ ਜਦੋਂ ਇੱਕ ਮੁੰਡਾ ਤੇ ਕੁੜੀ ਇੱਕ ਪਤੀ ਪਤਨੀ ਬਣ ਜਾਂਦੇ ਆ ਤਾਂ ਉਹਨਾਂ ਨੂੰ ਇੱਕ ਦੂਜੇ ਪ੍ਰਤੀ ਵਫਾਦਾਰ ਰਹਿਣਾ ਚਾਹੀਦਾ। ਦੁਨੀਆ ਤੇ ਬਹੁਤ ਸਾਰੇ ਰਿਸ਼ਤੇ ਬਣਦੇ ਆ ਤੇ ਬਹੁਤ ਵਿਗੜਦੇ ਆ, ਪਰ ਪਤੀ ਪਤਨੀ ਦਾ ਰਿਸ਼ਤਾ ਇੱਕ ਅਜਿਹਾ ਰਿਸ਼ਤਾ ਹੁੰਦਾ ਜਿਹੜਾ ਜੁੱਗਾਂ ਜੁੱਗਾਂ ਤੱਕ ਇੱਕ ਦੂਜੇ ਦਾ ਸਾਥ ਦੇਣਾ ਹੁੰਦਾ, ਜਿਨ੍ਹਾਂ ਨੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਖੜਨਾ ਹੁੰਦਾ। ਇਸ ਲਈ ਪਤੀ ਨੂੰ ਪਤਨੀ ਦੀ ਤੇ ਪਤਨੀ ਨੂੰ ਪਤੀ ਦੀ ਇੱਜ਼ਤ ਕਰਨੀ ਚਾਹੀਦੀ ਹੈ ਤੇ ਇੱਕ ਦੂਜੇ ਦਾ ਖਿਆਲ ਰੱਖਣਾ ਚਾਹੀਦਾ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।